ਲਓ ਵੀ ਮਿੱਤਰੋ, ਹੁਣ ਆਪਣਾ ਡਿਊਟ Song ਤੁਹਾਨੂੰ ਸੁਣਾਉਣ ਲੱਗੇ ਆ, ਬਹੁਤ ਘੈਂਟ। ਤੇ ਬਾਕੀ ਤੁਹਾਨੂੰ ਇੰਟਰਵਿਊ ਆਪਣੀ ਕੱਲ ਨੂੰ ਇਹਨਾਂ ਦੀ ਪੂਰੀ ਆ ਜਾਊਗੀ। ਤੇ ਇਹਨਾਂ ਨੇ ਸੋਚਿਆ ਨਾ, ਰਾਏ ਬਣਾਈ ਬਾਈ ਨੇ, ਕਹਿੰਦਾ ਵੀ ਅਸੀਂ ਦੋਨੇ ਗਾਣਾ ਸੁਣਾਉਣਾ ਤੁਹਾਨੂੰ ਡਿਊਟ, ਤੇ ਬਹੁਤ ਸੋਹਣਾ ਗਾਣਾ ਗਾ। ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਵੇਂ ਲੱਗਦਾ ਬਾਈ ਗਾਣਾ ਤੁਹਾਨੂੰ, ਹਨਾ? ਤੇ ਤੁਹਾਡੀ ਸਪੋਰਟ ਦੀ ਲੋੜ ਆ। ਹਾਂਜੀ, ਆਉਣ ਦਿਓ।
ਖਾ ਕੇ ਦੁੱਧ ਮਲਾਈਆਂ ਮੈਂ ਨਿਤ ਯੋਗਾ ਕਸਰਤ ਕਰਦੀ, ਖਾ ਕੇ ਦੁੱਧ ਮਲਾਈਆਂ ਮੈਂ ਨਿਤ ਯੋਗਾ ਕਸਰਤ ਕਰਦੀ। ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ, ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ। ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਸੋਚੀ ਨਾ ਇਸ ਬਾਰੇ ਵੇ ਜੱਟਾਂ ਦੇ ਮੁੰਡਿਆ। ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਮੁੰਡਿਆ, ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਕਾਕਿਆ।
ਕੀ ਬਾਤ ਹੈ।
ਉਹ ਦਿਨ ਦਿਨੋਂ ਦਿਨ ਨਿਖਰੀ ਜਾਵੇਂ ਮਾਰੇ ਰੂਪ ਸਰਾਟਾ, ਦਿਨ ਦਿਨੋਂ ਦਿਨ ਨਿਖਰੀ ਜਾਵੇਂ ਮਾਰੇ ਰੂਪ ਸਰਾਟਾ।
ਹੂੰ,
ਹੋ ਗਈ ਦੂਣ ਸਵਾਈ ਨੀ ਖਾਂਦੀ ਕਿਹੜੀ ਚੱਕੀ ਦਾ ਆਟਾ, ਹੋ ਗਈ ਦੂਣ ਸਵਾਈ ਨੀ ਖਾਂਦੀ ਕਿਹੜੀ ਚੱਕੀ ਦਾ ਆਟਾ। ਆਖ ਬੇਬੇ ਨੂੰ ਤੇਰੇ ਸਿਰ ਤੋਂ, ਆਖ ਬੇਬੇ ਨੂੰ ਤੇਰੇ ਸਿਰ ਤੋਂ ਕਾਲੀਆਂ ਮਿਰਚਾਂ ਵਾਰੇ ਨੀ ਕਦੇ ਸੇਵਾ ਪਾਣੀ ਦਾ। ਦੇ ਮੌਕਾ ਮਟਿਆਰੇ ਨੀ ਕਦੇ ਸੇਵਾ ਪਾਣੀ ਦਾ, ਦੇ ਮੌਕਾ ਮਟਿਆਰੇ ਨੀ ਕਦੇ ਸੇਵਾ ਪਾਣੀ ਦਾ। ਧੰਨਵਾਦ ਜੀ ਸਾਰਿਆਂ ਦਾ।
ਕੀ ਬਾਤ ਹੈ ਬਾਈ ਯਾਰ, ਸੱਚੀ ਆਹ ਗਾਣਾ ਬਹੁਤ ਘੈਂਟ ਆ ਤੇ ਪ੍ਰਮਾਤਮਾ ਕਰਕੇ ਇੰਨਾ ਕੁ ਹਿੱਟ ਹੋਵੇ ਵੀ ਮੈਂ ਕਹਿੰਦਾ ਉਹ ਤੋਂ ਫੋਨ ਵੀ ਨਾ ਸਾਂਭਣ ਬਾਈ ਯਾਰ, ਹਨਾ?
ਬਹੁਤ ਬਈ ਪਰਮਾਤਮਾ ਦੀ ਮਿਹਰ ਹੋ ਜੇ ਬਈ।
ਹਾਂ, ਇੱਕ ਜਿਹੜਾ ਦੂਜਾ ਸੀ ਬਾਈ, ਦੂਜਾ ਸੁਣਾ ਰਹੇ ਸੀ ਉਹ ਉਹ ਵੀ ਯਾਰ ਪ੍ਰੋਪਰ ਕੀ?
ਹੁਣ ਤਾਂ ਮੈਂ ਸਾਹਮਣੇ ਕੋਈ ਗੱਲ
ਉਹ ਬਈ ਜੀ ਉਹ ਸਿੰਗਲ ਹੀ ਆ ਉਹ ਤਾਂ।
ਅੱਛਾ, ਜਿਹੜਾ ਪਹਿਲਾਂ
ਸੁਣਾ ਦੇ
ਹਾਂਜੀ ਹਾਂ, ਉਹ ਇਹਨਾਂ ਉਹ ਇਹਨਾਂ ਦੀ ਆ।
ਸੁਣਾਇਆ ਸੀ ਇਹਨਾਂ ਨੇ।
ਹਾਂਜੀ ਹਾਂ,
ਸੁਣਾ ਦੇ।
ਅੱਛਾ ਅੱਛਾ, ਠੀਕ ਹੈ, ਆਉਣ ਦੇ ਫਿਰ।
ਹਾਂਜੀ।
ਰੱਖੀ ਏ ਸਫਾਰੀ ਉਹਨੇ ਖੇਤ ਜਾਣ ਨੂੰ, ਲੰਡੀ ਜੀਪ ਰੱਖੀ ਘੁੰਮਣੇ ਕਮਾਉਣ ਨੂੰ।
ਕੀ ਬਾਤ ਹੈ,
ਰੱਖੀ ਏ ਸਫਾਰੀ ਉਹਨੇ ਖੇਤ ਜਾਣ ਨੂੰ, ਲੰਡੀ ਜੀਪ ਰੱਖੀ ਘੁੰਮਣੇ ਕਮਾਉਣ ਨੂੰ। ਕਾਲੀ ਕੋੜੀ ਰੱਖੀ ਉਹਨੇ ਸ਼ੌਂਕ ਨਾਲ ਹੀ, ਕਾਲੀ ਕੋੜੀ ਰੱਖੀ ਉਹਨੇ ਸ਼ੌਂਕ ਨਾਲ ਹੀ। ਡੋਲੇ ਤੇ ਛਪਾਇਆ ਇੱਕ ਸ਼ੇਰ ਕੁੜੀਓ, ਪੀ ਵੀ ਗਿਆਰਾਂ ਵਾਲਾ ਜੱਟ ਤਾਂ ਹਾਂ ਕੱਢ ਦਿੰਦਾ ਫੈਰ ਕੁੜੀਓ। ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਹਾਂ ਕੱਢ ਦਿੰਦਾ ਫੈਰ ਕੁੜੀਓ।
ਕੀ ਬਾਤ ਹੈ। ਤੇ ਬਾਈ ਵਧੀਆ ਲੱਗੀ ਵੀਡੀਓ ਸ਼ੇਅਰ ਕਰਿਓ। ਬਾਈ ਹੋਰ ਕੀ ਕਹਿਣਾ ਚਾਹੁੰਦੇ ਕੁਛ ਮਾੜਾ ਮੋਟਾ?
ਬਸ ਬਾਈ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ ਬਾਈ।
ਹੂੰ
ਸਾਡਾ ਕੋਈ ਨਿਮਾਣੇ ਕਲਾਕਾਰ ਦਾ, ਗਰੀਬ ਜਿਹੇ ਕਲਾਕਾਰ ਆ, ਕੋਈ ਸਾਡਾ ਬਣ ਜਾਵੇ ਕੁਛ ਤਾਂ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਹੂੰ ਹੂੰ ਹਾਂ, ਤੇ ਆਪਾਂ ਕਿਉਂਕਿ ਬਾਈ ਯਾਰ ਕਹਿੰਦੇ ਉਹਦੇ ਕੰਮ ਦੇ ਵਿੱਚ ਕੋਈ ਸ਼ੰਗ ਸ਼ਰਮ ਨਹੀਂ ਹੁੰਦੀ ਹਨਾ, ਤੇ ਬਾਈ ਹੋਰੀ ਮਤਲਬ ਚਾਹ ਬਣਾਉਂਦੇ ਆ ਦਾਣਾ ਮੰਡੀ ਦੇ ਵਿੱਚ ਹਨਾ ਬਾਈ। ਤੇ ਬਾਕੀ ਆਪਾਂ ਬਾਈ ਤੋਂ ਸੁਣਦੇ ਆ ਬਾਈ, ਕੀ ਗੱਲਬਾਤ ਦੱਸਿਓ ਮਾੜਾ ਜਿਹਾ।
ਬਾਈ ਬਸ ਇਹੀ ਕਹਿਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਹੈ ਮੇਰੀ ਤਾਂ, ਕੋਈ ਭਰਾ ਹੈ ਜਾਂ ਹੋ ਸਕਦਾ ਮਦਦ ਸਾਡਾ ਗਾਣਾ ਕਰਵਾ ਦੇਵੇ, ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਜੀ।
ਹੂੰ ਹਾਂਜੀ, ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਠੀਕ ਆ।
ਹਾਂ
ਤੇ ਆਪਾਂ ਫੁੱਲ ਸਪੋਰਟ ਕਰਨੀ ਆ ਬਾਈ ਦੀ, ਤੇ ਇਹ ਕੰਮ ਬਾਈ ਦਾ ਆਪਾਂ ਛਡਾਉਣਾ ਹੈਗਾ, ਠੀਕ ਆ।
ਹਾਂਜੀ
ਤੁਹਾਡੇ ਪਿਆਰ ਦੀ ਲੋੜ ਆ, ਮੇਨ ਗੱਲ ਤਾਂ ਆ ਨਾ। ਤੇ ਕੋਈ ਪੈਸੇ ਨਾਲ ਕਹਿੰਦੇ ਤਾਂ ਵੱਡਾ ਵੱਡਾ ਛੋਟਾ ਨਹੀਂ ਹੁੰਦਾ ਬੰਦਾ। ਤੇ ਬਸ ਗਾਣਾ ਕਰਵਾ ਦਿਓ ਬਾਈ ਦਾ, ਸਾਨੂੰ ਇੰਨਾ ਬਹੁਤ ਆ।
ਹਾਂਜੀ।
ਤੇ ਬਾਕੀ ਜਿਵੇਂ ਵੀ ਤੁਹਾਨੂੰ ਚੰਗਾ ਲੱਗਿਆ ਹਨਾ, ਤੇ ਆਪੋ ਆਪਦੇ ਮਨ ਹੁੰਦਾ ਹਨਾ ਵੀ ਕਿਹੜੇ ਤਰੀਕੇ ਨਾਲ ਮਦਦ ਕਰਨੀ ਆ, ਕੋਈ ਪੈਸਿਆਂ ਨਾਲ ਜਾਂ ਕਾਸੇ ਨਾਲ ਵੀ, ਤੇ ਬਾਈ ਦੀ ਸਪੋਰਟ ਜ਼ਰੂਰ ਕਰਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ।
ਬਸ
ਕੋਈ ਨਾ ਕੱਟੀ ਹੋ ਬਾਈ, ਕੱਟ ਦੇ, ਕੱਟ ਦੇ ਵੀਰੇ, ਕੱਟ ਦੇ।